ਸੋ ਇਸ ਵਕਤ ਅਸੀਂ ਮੌਜੂਦ ਹਾਂ ਜੀ ਇਤਿਹਾਸਕ ਅਸਥਾਨ ਗੁਰਦੁਆਰਾ ਸ਼੍ਰੀ fatehgarhsahib, ਜਿੱਥੇ ਤੁਹਾਨੂੰ ਪਤਾ ਹੀ ਹੈ ਕਿ ਸਾਲਾਨਾ ਸ਼ਹੀਦੀ ਜੋੜ ਮੇਲ ਇੱਥੇ ਮਨਾਇਆ ਜਾ ਰਿਹਾ। ਸੋ ਸਾਡੇ ਦਰਮਿਆਨ ਇਸ ਵਕਤ ਨਿਹੰਗ ਸਿੰਘ ਫੌਜਾਂ ਮੌਜੂਦ ਨੇ, ਅਸਤਰ ਸ਼ਸਤਰ ਨਾਲ ਵੀ ਇਹ ਪੂਰੀਆਂ ਲੈਸ ਨੇ। ਦੇਖਣ ਨੂੰ ਦੇਖੀਏ ਤਾਂ ਸਿੰਘਾਂ ਦੇ ਆਪਣੇ ਸ੍ਰੀ ਸਾਹਿਬ ਹੋ ਗਈ, ਇਹ ਖਾਸ ਤੌਰ ਦੇ ਉੱਤੇ ਹੋਰ ਵੀ ਕਈ ਇਹਨਾਂ ਦੇ ਜਿਹੜੇ ਸ਼ਸਤਰ ਨੇ ਉਹ ਪਹਿਨੇ ਹੋਏ ਨੇ, ਖਾਸ ਤੌਰ ਦੇ ਉੱਤੇ ਟੱਲੀਆਂ। ਬਾਬਾ ਜੀ, ਇਹ ਜਿਹੜੀਆਂ ਟੱਲੀਆਂ ਨੇ ਇਹਦਾ ਇਹਦਾ ਕੀ ਇਤਿਹਾਸ ਆ ਜਾਂ ਕੀ ਇਹਦਾ ਕਾਰਨ ਆ? ਚਲੋ ਸ੍ਰੀ ਸਾਹਿਬ ਹੋ ਗਏ ਜਾਂ ਹੋਰ ਸ਼ਸਤਰ ਹੋ ਗਏ, ਇਹਦੇ ਬਾਰੇ ਥੋੜ੍ਹਾ ਦੱਸੋ ਜੀ, ਕੀ ਇਹਦਾ ਹੈਗਾ ਜੀ ਆਪਣੇ?
ਇਹਦਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਲਾਵੇ ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਇਹਦਾ ਜੀ ਮਤਲਬ ਇਹ ਹੈ ਜੀ, ਅਸੀਂ ਪਿਛਲੇ ਜਨਮ 'ਚ ਸਾਡਾ ਨਾਮ ਸੀ ਮੋਹਨ ਸਿੰਘ।
ਤੁਹਾਡਾ ਆਪਣਾ ਤੁਹਾਡਾ ਆਪਣਾ
ਹਾਂ, ਮੇਰਾ ਆਪਣਾ ਨਾਮ। ਪਿਛਲੇ ਜਨਮ ਦਾ ਮਤਲਬ ਵੀ ਅਸੀਂ ਇਹ ਚੋਲਾ ਨਹੀਂ ਪਾਇਆ ਸੀ। ਚੋਲਾ ਪਹਿਨਣ ਤੋਂ ਪਹਿਲਾਂ ਅਸੀਂ ਥੋ- ਸਾਦੇ ਬਾਣੇ, ਤੁਹਾਡੇ ਵਾਲੇ ਬਾਣੇ 'ਚ ਤੀ, ਤਾਂ ਸਾਡਾ ਨਾਮ ਸੀ ਮੋਹਨ ਸਿੰਘ। ਤੇ ਅਸੀਂ ਗੁਰੂ ਜੀ ਦਾ ਚੋਲਾ ਜਦੋਂ ਇਹ ਪਾ ਲਿਆ ਵਾ ਫਤਿਹ ਸਿੰਘ ਜੀ ਦਾ, ਤਾਂ ਅਸੀਂ ਫਿਰ ਆਪਦਾ ਨਾਮ ਬਦਲ ਕੇ ਬਲਦ ਸਿੰਘ ਰੱਖਿਆ।
ਬਾਬਾ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਪਿਛਲੇ ਜਨਮ ਦੇ ਵਿੱਚ ਨੌ?
ਨਹੀਂ ਬਾਬਾ ਜੀ, ਜਨਮ ਜਦੋਂ ਇਹ ਸਿੱਖੀ ਰੂਪ ਹੁੰਦਾ ਨਾ, ਇਹ ਨਵਾਂ ਜਨਮ ਮਿਲ ਜਾਂਦਾ।
ਠੀਕ ਆ, ਠੀਕ ਠੀਕ ਹੈ, ਹਾਂ ਇਹ ਜਨਮ ਦੀ ਗੱਲ ਕਰਦੇ ਹੋ, ਠੀਕ ਹੈ ਜੀ।
ਇਹ ਜਨਮ ਸਿੱਖੀ ਰੂਪ ਦਾ ਜਨਮ ਨਵਾਂ ਜਨਮ ਹੁੰਦਾ। ਇਹ ਜਿਹੜੇ ਪਿਛਲੇ ਜਨਮ ਦੇ ਹੁੰਦੇ ਪਾਪ ਕਰੇ ਹੋਏ, ਉਹ ਸਾਡੇ ਇਹ ਅਸੀਂ ਇਹ ਜਨਮ ਨੂੰ ਅਸੀਂ ਨਵਾਂ ਜਨਮ ਸਮਝਦੇ ਹਾਂ। ਨਿਹੰਗ ਦਾ ਮਤਲਬ ਨਿਆ ਅੰਗ, ਇਹ ਸਾਨੂੰ ਅੰਗ ਮਿਲਦੇ ਨੇ ਨਵੇਂ, ਠੀਕ ਹੈ ਨਾ। ਹਾਂ, ਅਸੀਂ ਇਹਨੂੰ ਅਸੀਂ ਤਾਂ ਇਹੀ ਸਮਝਦੇ ਹਾਂ, ਬਾਕੀ ਹੋਰ ਫੌਜਾਂ ਦਾ ਪਤਾ ਨਹੀਂ। ਇਹ ਅਸੀਂ ਟੱਲੀਆਂ ਦਾ ਰਾਜ ਇਹ ਹੈ ਜੀ, ਸਾਡਾ ਨਾਂ ਬਲਦ ਸਿੰਘ ਰੱਖਿਆ ਸੀ ਨੇ। ਜਿਹੜਾ ਬਲਦ ਸਿੰਘ ਤੁਹਾਨੂੰ ਵੀ ਪਤਾ, ਜਿਹੜਾ ਜਿਵੇਂ ਹੁਣ ਬੋਤਾ ਸਿੰਘ ਹੋ ਗਏ ਸੀ, ਗਰਜਾ ਸਿੰਘ ਜੀ ਹੋਏ, ਇਹੋ ਜਿਹੇ ਨੌ ਨਿਹੰਗ ਸਿੰਘਾਂ ਦੇ ਹੁੰਦੇ ਸੀਗੇ। ਤਾਂ ਕਰਕੇ ਅਸੀਂ ਟੱਲੀਆਂ ਤਾਂ ਪਾ ਲਈਆਂ, ਸਾਡੀ ਪਹਿਚਾਣ ਆ ਬਲਦ ਸਿੰਘ ਦੀ ਇਹ। ਅਸੀਂ ਜਦੋਂ ਵੀ ਸਾਡੇ ਕੋਈ ਜਥੇਦਾਰ ਕੋਈ ਵੀ ਬਾਬਾ ਗੁਰਦੇਵ ਸਿੰਘ ਸ਼ਹੀਦੀ ਬਾਗ ਵਾਲੇ ਸਾਨੂੰ ਮਿਲ ਜਾਂਦੇ ਨੇ, ਉਹਨਾਂ ਨੂੰ ਵੀ ਪਤਾ ਵੀ ਬਲਦ ਆ ਗਿਆ ਸਾਡਾ, ਟੱਲੀਆਂ ਖੜਕਦੀਆਂ ਨੇ ਤਾਂ ਪਤਾ ਲੱਗ ਜਾਂਦਾ ਵੀ ਬਲਦ ਸਿੰਘ ਆ ਗਿਆ। ਇਹ ਟੱਲੀਆਂ ਅਸੀਂ ਇਸ ਕਰਕੇ ਪਾਈਆਂ ਨੇ ਜੀ।
ਬਾਬਾ ਜੀ, ਗੱਲ ਕਰੀਏ ਟੱਲੀਆਂ ਜਿਵੇਂ ਤੁਸੀਂ ਲਮਕਾਈਆਂ ਹੋਈਆਂ ਨੇ, ਇਹ ਟੱਲੀਆਂ ਹੋਰ ਵੀ ਆਪਾਂ ਨਿਹੰਗ ਸਿੰਘ ਜਿਹੜੇ ਆਪਣੇ ਸਿੰਘ ਨੇ ਉਹਨਾਂ ਦੇ ਤਾਂ ਪਾਈਆਂ ਨਹੀਂ ਹੁੰਦੀਆਂ ਕੋਈ, ਜਾਂ ਥੋੜ੍ਹੀ ਵੱਖ
ਫਿਰ ਉਹ ਕਿਵੇਂ ਪਾ ਲੈਣਗੇ? ਉਹ ਮੇਰੇ ਤਾਂ ਨੌ ਦੇ ਨਾਲ ਪਾਈਆਂ ਨੇ ਨਾ। ਟੱਲੀ ਬਲਦ ਤੇ ਪੈਂਦੀ ਹੁੰਦੀ ਆ ਨਾ ਗਲ 'ਚ, ਤੇ ਗਲਤ ਬਲਦ ਪਾਉਂਦੇ ਹੁੰਦੇ ਨੇ, ਤੇ ਬਲਦ ਦੀ ਨਿਸ਼ਾਨੀ ਆ, ਤਾਂ ਕਰਕੇ ਮੈਂ ਬਲਦ ਆਂਗਾ, ਮੇਰਾ ਨਾਮ ਬਲਦ ਸਿੰਘ ਆ, ਤਾਂ ਕਰਕੇ ਮੈਂ ਟੱਲੀ ਪਾਈ ਆ। ਮੇਰੀ ਇਹ ਪਹਿਚਾਣ ਆ, ਮੈਂ ਬਲਦ ਸਿੰਘ ਆ।
ਥੋੜ੍ਹੀ ਪਹਿਚਾਣ ਕਰਕੇ ਜਾਣਦੀ ਹੈਗੀ ਆ। ਇਹ ਇਹ ਤਾਂ ਨਹੀਂ ਕੋਈ ਜਾਣਦੀ ਜਿਵੇਂ ਆਪਾਂ ਕਹਿੰਦੇ ਕੋਈ ਸੰਪਰਦਾ ਜਿਹੜੀ ਹੁੰਦੀ ਹੈ ਅਲੱਗ ਜਾਂ
ਹਾਂ ਜੀ। ਨਾ ਨਾ, ਇਹਦੀ ਕੋਈ ਸੰਤਰਾ ਜੀ, ਇਹ ਤਾਂ ਮੈਂ ਆਪਦੀ ਖੁਸ਼ੀ ਨਾਲ ਮੈਂ ਬਲਦ ਸਿੰਘ ਬਣਿਆ, ਤਾਂ ਕਰਕੇ ਮੈਂ ਟੱਲੀ ਪਾਈ ਆ। ਬਲਦ ਦੀ ਨਿਸ਼ਾਨੀ ਉਹ ਟੱਲੀਆਂ ਦਾ ਵੀ ਹਾਂ, ਜਦੋਂ ਤੁਰਿਆ ਜਾਂਦਾ ਨਾ ਬਲਦ, ਰਾਤ ਨੂੰ ਤੁਰੇ ਜਾਂਦੇ ਆ, ਕੋਈ ਜਾਨਵਰ ਕੀੜਾ ਪਕੌੜਾ, ਕਈ ਵਾਰ ਅਸੀਂ ਨੰਗੇ ਪੈਰੀ ਜ਼ਿਆਦਾ ਰਹਿੰਦੇ ਆ, ਤਾਂ ਉਹ ਪਰਾਂ ਹੋ ਜਾਂਦਾ ਟੱਲੀਆਂ ਸੁਣ ਕੇ।
ਹਾਂ ਮੇਨ ਇਹਦਾ ਵੀ ਜਾਣਦੀ ਹੈਗੀ ਆ ਜਾਂਦੀ, ਜਿਵੇਂ ਆਪਣੇ ਅਸਤਰ ਸ਼ਸਤਰ ਪਏ ਨੇ, ਗੁਰੂ ਸਾਹਿਬ ਨੇ ਦਿੱਤੇ ਨੇ ਅਸਤਰ ਸ਼ਸਤਰ ਆਪਾਂ ਨੂੰ ਦਿੱਤੇ ਨੇ, ਪੰਜ ਕਕਾਰ ਦਿੱਤੇ ਨੇ, ਹਨਾ। ਇਹ ਆਪਾਂ ਉਹਦੇ ਉੱਤੇ ਇਹੀ ਹੁੰਦਾ ਕਿ ਆਪਾਂ ਕੋਈ ਮਾੜਾ ਕੰਮ ਕਰਨ ਦੇ ਉੱਤੇ, ਹਨਾ, ਜੇ ਕੋਈ ਮਾੜਾ ਕੰਮ ਨਾ ਕੋਈ ਸਿੰਘ ਕਰੇ ਕਕਾਰ ਜਾਣੀ ਉਹ ਆਪਾਂ ਨੂੰ ਦੱਸਦੇ ਨੇ। ਉਸੇ ਤਰ੍ਹਾਂ ਜਿਹੜੀ ਟੱਲੀਆਂ ਨੇ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਕਿੱਥੇ ਜਾਂਦੇ ਹੋ,
ਸ਼ਾਸਤਰ ਅਸੀਂ ਇਸ ਗੱਲੋਂ ਵੀ ਪਾਉਂਦੇ ਹਾਂ ਕਿਉਂਕਿ ਅਸੀਂ ਜ਼ੁਲਮ ਨਹੀਂ ਦੇਖ ਸਕਦੇ ਕਿਸੇ ਉੱਤੇ ਹੁੰਦਾ।
ਇਹ ਤਾਂ ਕਰਕੇ ਗੁਰੂ ਮਹਾਰਾਜ ਨੇ ਦਿੱਤੇ ਨੇ ਵੀ ਗੁਰੂ ਦੇ ਸਿੰਘ ਦੇ ਸ਼ਸਤਰ ਕਿਤੇ ਇੱਕ ਜ਼ੁਲਮ ਹੋ ਰਿਹਾ ਨਿਹੱਥਿਆਂ ਦੇ ਉੱਤੇ, ਆਪਾਂ ਉਹਨੂੰ ਰੋਕ ਸਕਦੇ ਹਾਂ। ਉਹ ਸਿੰਘ ਨੇ ਹਰ ਇੱਕ ਦੁਨੀਆ ਦੇ ਵਿੱਚ ਦਿਲਾਂ ਦੇ ਵਿੱਚ ਸਿੰਘ ਨੇ ਰਾਜ ਕਰਨਾ, ਦਿਲਾਂ ਦੇ ਵਿੱਚ ਹਰ ਇੱਕ ਨਾਲ ਪਿਆਰ ਕਰਨਾ, ਹਰ ਇੱਕ ਨੂੰ। ਜੇ ਕੋਈ ਸਾਨੂੰ ਬੀੜੀ ਸਿਗਰਟ ਪੀਂਦਾ ਦਿਖ ਜਾਂਦਾ, ਅਸੀਂ ਉਹਨੂੰ ਮਾਰਦੇ ਨਹੀਂ, ਕੁੱਟਦੇ ਨਹੀਂ, ਕਿਹਨਾਂ ਪਿਆਰ ਨਾਲ ਕਹਿੰਦੇ ਆ ਵੀਰੇ ਬੰਦ ਕਰ ਦੇ, ਤੇਰੇ ਕਿਸੇ ਵਾਸਤੇ ਚੰਗੀ ਚੀਜ਼ ਨਹੀਂ ਹੈਗੀ। ਜੇ ਅਗਲਾ ਉਦੋਂ ਵੀ ਗਾਹਾਂ ਨਾ ਕਰੇ ਫਿਰ ਸਿੰਘ ਮਜਬੂਰ ਹੋ ਕੇ ਕਰਦੇ ਹੁੰਦੇ ਨੇ, ਨਹੀਂ ਐ ਕਿ ਕੋਈ ਸਿੰਘ ਕਿਸੇ ਦੇ ਉੱਤੇ ਹੱਥ ਨਹੀਂ ਚੱਕਦਾ ਹੁੰਦਾ, ਆਪਾਂ ਰੋਕਦੇ ਆ ਇਹ ਚੀਜ਼ਾਂ ਨੂੰ।
ਹਾਂ ਹਾਂ, ਠੀਕ ਹੈ, ਠੀਕ ਹੈ। ਚਲੋ ਬਾਕੀ ਮੇਨ ਤਾਂ ਟੱਲੀਆਂ ਦਾ ਇਹੀ ਜਲਦੀ ਮੇਨ
ਹਾਂ, ਮੇਨ ਟੱਲੀ ਦਾ ਇਹ ਹੈ, ਮੇਰਾ ਨਾਮ ਬੌਲਦ ਸਿੰਘ ਰੱਖਿਆ ਹੋਇਆ ਮੈਂ, ਤਾਂ ਕਰਕੇ ਇਹਦੇ ਕਰਕੇ ਮੈਨੂੰ ਸੰਤ ਮਹਾਤਮਾ ਦੇਖਦੇ ਨੇ ਨਾ ਤਾਂ ਉਹ ਖੁਸ਼ ਹੋ ਜਾਂਦੇ ਨੇ ਵੀ ਬੌਲਦ ਆ ਗਿਆ ਸਾਡਾ। ਉਹਦੇ ਨਾਲ ਉਹਨਾਂ ਦੇ ਖੁਸ਼ਿਆਂ ਦੇ ਉੱਤੇ, ਚਿਹਰਿਆਂ ਦੇ ਉੱਤੇ ਖੁਸ਼ੀ ਆ ਜਾਂਦੇ ਨੇ, ਸਾਨੂੰ ਵੀ ਖੁਸ਼ੀ ਮਿਲਦੀ ਹੈਗੀ। ਐਂ।
ਠੀਕ ਆ। ਸੋ ਦੋਸਤੋ, ਜਿਸ ਤਰ੍ਹਾਂ ਤੁਸੀਂ ਦੇਖਿਆ ਬਾਬੇ ਉਹਨਾਂ ਨਾਲ ਗੱਲ ਕੀਤੀ ਆ, ਇਹ ਨਿਹੰਗ ਸਿੰਘ ਜੀ ਸਾਡੇ ਦਰਮਿਆਨ ਮੌਜੂਦ ਸੀਗੇ, ਵਿਸ਼ੇਸ਼ ਤੌਰ ਦੇ ਉੱਤੇ fatehgarhsahib ਵਿਖੇ ਆਪਣਾ ਨਤਮਸਤਕ ਹੋਣ ਲਈ ਪਹੁੰਚੇ ਹੋਏ ਸੀਗੇ, ਸਾਲਾਨਾ ਸ਼ਹੀਦੀ ਜੋੜ ਮੇਲ, ਅਤੇ ਵਿਸ਼ੇਸ਼ ਤੌਰ ਤੇ ਗੱਲ ਕੀਤੀ ਇਹਨਾਂ ਨੇ ਟੱਲੀਆਂ ਦੀ। ਹੋਰ ਵੀ ਸ਼ਾਸਤਰ ਪਏ ਹੋਏ ਨੇ, ਪਰ ਟੱਲੀਆਂ ਇਹਨਾਂ ਨੇ ਕਿਉਂ ਪਹਿਨੀਆਂ ਨੇ? ਅਸੀਂ ਦੇਖਿਆ ਜਦੋਂ ਲੰਘਦਿਆਂ ਨੇ ਕਿ ਬਾਬੇ ਦੇ ਟੱਲੀਆਂ ਜਾਣ ਦੀ ਪਾਈ ਹੋਈ ਨੇ। ਅਸੀਂ ਕਿਹਾ ਚਲੋ ਪੁੱਛਦੇ ਹਾਂ ਕਿ ਇਹਦਾ ਕੋਈ ਇਤਿਹਾਸ ਜਾਂ ਇਹਦਾ ਕੀ ਕਾਰਨ ਆ, ਤਾਂ ਬਾਬੇ ਨੇ ਵਿਸਤਾਰਪੂਰਵਕ ਦੱਸਿਆ ਕਿ ਇਹਨਾਂ ਨੇ ਇਹ ਟੱਲੀਆਂ ਕਿਉਂ ਪਾਈਆਂ ਨੇ। ਸੋ ਦੇਖਦੇ ਰਹੋ ਜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਤੋਂ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ।